ਮੋਹਿ ਨਾ ਵਿਸਾਰੋ ਜੀ ਮੈਂ ਜਨ ਤੇਰਾ, ਮੈਂ ਜਨ ਤੇਰਾ। ਜੀ ਮੈਂ ਜਨ ਤੇਰਾ, ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ, ਮੋਹਿ ਨਾ ਵਿਸਾਰੋ ਜੀ ਮੈਂ ਜਨ ਤੇਰਾ, ਮੈਂ ਜਨ ਤੇਰਾ, ਮੈਂ ਜਨ ਤੇਰਾ, ਮੈਂ ਜਨ ਤੇਰਾ। ਰਾਮ ਗੁਸਈਆ ਜੀ ਕੇ ਜੀਵਨਾ, ਜੀ ਕੇ ਜੀਵਨਾ। ਰਾਮ ਗੁਸਈਆ ਜੀ ਕੇ ਜੀਵਨਾ, ਜੀ ਕੇ ਜੀਵਨਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੈਂ ਜਨ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੈਂ ਜਨ ਤੇਰਾ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ। ਮੇਰੀ ਸੰਗਤ ਪੋਚ ਸੋਚ ਦਿਨ ਰਾਤੀ, ਸੋਚ ਦਿਨ ਰਾਤੀ। ਮੇਰੀ ਸੰਗਤ ਪੋਚ ਸੋਚ ਦਿਨ ਰਾਤੀ, ਸੋਚ ਦਿਨ ਰਾਤ। ਮੇਰਾ ਕਰਮ ਕੁਟਿਲਤਾ ਜਨਮ ਕੁਬਤੀ, ਜਨਮ ਕੁਬਤ ਮੋਹਿ ਨਾ ਵਿਸਾਰੋ। ਮੈਂ ਜਨ ਤੇਰਾ, ਮੈਂ ਜਨ ਤੇਰਾ, ਆ ਮੈਂ ਜਨ ਤੇਰਾ, ਮੈਂ ਜਨ ਤੇਰਾ। ਮੇਰੀ ਹਰੋ ਬਿਪਤ ਜਨ ਕਰੋ ਸੁਭਾਈ, ਕਰੋ ਸੁਭਾਈ। ਮੇਰੀ ਹਰੋ ਬਿਪਤ ਜਨ ਕਰੋ ਸੁਭਾਈ, ਕਰੋ ਸੁਭਾਈ। ਚਰਨ ਨਾ ਛਾਡੋ ਸਰੀਰ ਕਲ ਜਾਈ, ਸਰੀਰ ਕਲ ਜਾਈ, ਮੋਹਿ ਨਾ ਵਿਸਾਰੋ। ਜੀ ਮੈਂ ਜਨ ਤੇਰਾ, ਮੈਂ ਜਨ ਤੇਰਾ, ਹਾਂ ਮੈਂ ਜਨ ਤੇਰਾ, ਮੈਂ ਜਨ ਤੇਰਾ। ਕਹਿ ਰਵਿਦਾਸ ਪਰੋ ਤੇਰੀ ਸਾਂਭਾ, ਪਰੋ ਤੇਰੀ ਸਾਂਭਾ। ਕਹਿ ਰਵਿਦਾਸ ਪਰੋ ਤੇਰੀ ਸਾਂਭਾ, ਪਰੋ ਤੇਰੀ ਸਾਂਭਾ। ਬੇਗ ਮਿਲੋ ਜਨ ਕਰਨਾ ਵਿਲੰਬਾ, ਕਰਨਾ ਵਿਲੰਬ, ਮੋਹਿ ਨਾ ਵਿਸਾਰੋ।
ਮੈਂ ਜਨ ਤੇਰਾ, ਮੈਂ ਜਨ ਤੇਰਾ, ਮੈਂ ਜਨ ਤੇਰਾ, ਮੈਂ ਜਨ ਤੇਰਾ, ਮੋਹਿ ਨਾ ਬਿਸਾਰੋ, ਮੋਹਿ ਨਾ ਬਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ, ਮੈਂ ਜਨ ਤੇਰਾ, ਮੈਂ ਜਨ ਤੇਰਾ, ਆ ਮੈਂ ਜਨ ਤੇਰਾ, ਮੈਂ ਜਨ ਤੇਰਾ। ਸਤਿ ਸੰਗਤ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਲਵੰਤ ਸਿੰਘ ਜੀ, ਡੇਰਾ ਸੱਚਖੰਡ ਬਾਬਾ ਪਾਖਰ ਸਿੰਘ ਜੀ ਡਿੰਗਰੀਆਂ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਉਤਸਵ ਦੇ ਵਿੱਚ ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਸ ਤਰੀਕ ਤੋਂ ਸ੍ਰੀ ਅਖੰਡ ਪਾਠ ਸਾਹਿਬ ਜੀ ਆਰੰਭ ਕਰਾਏ ਸੀ ਤੇ ਅੱਜ ਸੰਪੂਰਨ ਭੋਗ ਪਾਏ ਗਏ ਤੇ ਸਾਰੇ ਮਹਾਂਪੁਰਸ਼ ਇਕੱਠੇ ਹੋ ਕੇ ਸਾਰਿਆਂ ਨੇ ਸੰਤਾਂ ਦੇ ਇੱਥੇ ਦਰਸ਼ਨ ਕੀਤੇ। ਸੰਗਤਾਂ ਨੇ ਬਹੁਤ ਬਹੁਤ ਅਸੀਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੀ ਰਹਿਨੁਮਾਈ ਹੇਠ ਇਹ ਸੰਤ ਸੰਮੇਲਨ ਹੋਇਆ। ਇਹ ਸੰਤ ਸੰਮੇਲਨ ਵਿੱਚ ਬਹੁਤ ਦੂਰੋਂ ਦੁਰਾਡੇ ਤੋਂ ਸੰਤ ਮਹਾਂਪੁਰਸ਼ ਆਏ। ਸੰਤ ਮਹਾਂਪੁਰਸ਼ਾਂ ਨੇ ਸੰਗਤਾਂ ਨੂੰ ਆਪਣੇ ਪ੍ਰਵਚਨਾਂ ਦੁਆਰਾ ਨਿਹਾਲ ਕੀਤਾ ਤੇ ਅਸੀਂ ਚਾਹੁੰਦੇ ਹਾਂ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਨੂੰ ਮੰਨੋ ਤੇ ਸਾਰੇ ਨਸ਼ਿਆਂ ਨੂੰ ਤਿਆਗੋ। ਜਿੰਨਾ ਵੀ ਤੁਸੀਂ ਨਸ਼ਿਆਂ ਤੋਂ ਦੂਰ ਰਹੋਗੇ, ਉਨਾ ਹੀ ਬ- ਚੰਗੇ ਰਹੋਗੇ, ਕਿਉਂ ਨਸ਼ੇ ਹੀ ਸਾਡੀ ਜ਼ਿੰਦਗੀ ਖਰਾਬ ਕਰਦੇ ਹੈ। ਤੇ ਵੱਧ ਤੋਂ ਵੱਧ ਰੁੱਖ ਲਗਵਾਓ, ਰੁੱਖ ਹੋਣਗੇ ਤੇ ਸਾਨੂੰ ਮੁਫਤ ਦੀ ਆਕਸੀਜਨ ਮਿਲੂਗੀ। ਕਿਉਂ ਕਿ ਜੇ ਡਾਕਟਰਾਂ ਕੋਲ ਜਾਈਏ, ਫਿਰ ਪਤਾ ਲੱਗਦਾ ਕਿ ਆਕਸੀਜਨ ਦੀ ਕੀਮਤ ਕੀ ਹੁੰਦੀ ਆ। ਅਸੀਂ ਇਸ ਕਰਕੇ ਕਹਿੰਦੇ ਆ ਕਿ ਧੀਆਂ ਨੂੰ ਵੱਧ ਤੋਂ ਵੱਧ ਪੜ੍ਹਾਓ, ਧੀਆਂ ਦਾ ਸਤਿਕਾਰ ਕਰੋ। ਜੇ ਧੀਆਂ ਪੜ੍ਹਨਗੀਆਂ ਤੇ ਸਾਡੀ ਜਿਹੜੀ ਕੁੱਲ, ਸਾਡਾ ਜਿਹੜਾ ਪਰਿਵਾਰ ਆ, ਉਹ ਪੜ੍ਹੂਗਾ। ਕਿਉਂ ਧੀਆਂ ਦਾ ਜਿੰਨਾ ਸਤਿਕਾਰ ਹੋ ਸਕੇ ਕਰਨਾ ਚਾਹੀਦਾ। ਧੀਆਂ ਹੀ ਪੜ੍ਹਨਗੀਆਂ ਤੇ ਘਰ ਦਾ ਸਭ ਕੁਝ ਚਲਾਉਣਗੀਆਂ। ਧੀਆਂ ਦੇ ਨਾਲ ਹੀ ਸਾਰਾ ਕਾਰੋਬਾਰ ਚੱਲਦਾ ਹੈ। ਅਸੀਂ ਸਾਰੀਆਂ ਸੰਗਤਾਂ ਦਾ, ਸੰਤ ਮਹਾਂਪੁਰਸ਼ਾਂ ਦਾ ਸੱਚਖੰਡ ਡਿੰਗਰੀਆਂ ਡੇਰੇ ਵਿਖੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸਭ ਨਾਲੋਂ ਜ਼ਿਆਦਾ ਧੰਨਵਾਦ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਕਰਦੇ ਹਾਂ ਤੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਕਰਦੇ ਹਾਂ। ਸਾਰੇ ਗੁਰੂਆਂ, ਮਹਾਂਪੁਰਸ਼, ਪੀਰਾਂ ਦਾ ਹੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਸ ਪਾਸੇ ਲਾਇਆ। ਅਸੀਂ ਤਾਂ ਇਸ ਦਰ ਦੇ ਕੁੱਤੇ ਕੁੱਕਰ ਹਾਂ, ਕਿਉਂ ਅਸੀਂ ਕਰਨ ਜੋਗੇ ਕੁਛ ਨਹੀਂ। ਅਸੀਂ ਤਾਂ ਇਹੀ ਫਰਿਆਦ ਕਰਦੇ ਹਾਂ ਕਿ ਸਾਰੀਆਂ ਸੰਗਤਾਂ ਨੂੰ ਵੱਧ ਤੋਂ ਵੱਧ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗਣਾ ਚਾਹੀਦਾ ਤੇ ਗੁਰਬਾਣੀ ਪੜ੍ਹਨੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹਾਰਾਜ, ਸਰਕਾਰ, ਪੰਜਾਬ ਸਰਕਾਰ ਸਾਢੇ ਛੇ ਸੌ ਸਾਲਾਂ ਜਿਹੜਾ parkash purab ਜਿਹੜੇ ਖੁਰਾਲਗੜ੍ਹ ਸਾਹਿਬ ਵਿਖੇ ਪੂਰੇ ਇੱਕ ਸਾਲ ਮਨਾ ਰਹੀ ਹੈ, ਤੇ ਸਰਕਾਰ ਦੇ ਵੱਲੋਂ ਉਪਰਾਲਿਆਂ ਨੂੰ ਕਿੱਦਾਂ ਦੇਖਦੇ ਹੋ?
ਦੇਖੋ ਜੀ, ਅਸੀਂ ਗਏ ਸੀ ਆਪਣੇ ਚਾਰ ਤਰੀਕ ਨੂੰ ਖੁਰਾਲਗੜ੍ਹ, ਸ੍ਰੀ ਖ- ਖੁਰਾਲਗੜ੍ਹ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਆਰੰਭ ਕਰਾ ਕੇ ਆਏ ਸੀ ਤੇ ਛੇ ਤਰੀਕ ਨੂੰ ਅਸੀਂ ਭੋਗ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਏ, ਉੱਥੇ ਅਸੀਂ ਗਏ ਸੀ। ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ ਕਿਉਂ ਸਾਢੇ ਛੇ ਸੌ, ਸਾਡੀ ਜੇ ਉਮਰ ਵੀ ਸੱਠ ਸਾਲ ਹੋ ਗਈ, ਪਰ ਕਿਸੇ ਨੇ ਪੂਰਾ ਸਾਲ ਨਹੀਂ ਮਨਾਇਆ। ਇਹ ਇੱਕ ਇਹੀ ਸਰਕਾਰ ਭਗਵੰਤ ਮਾਨ ਦੀ, ਜਿਨ੍ਹਾਂ ਨੇ ਸਾਢੇ ਛੇ ਸੌ ਸਾਲਾਂ ਮਨਾਇਆ ਤੇ ਪੂਰਾ ਸਾਲ ਮਨਾਉਣ ਦਾ ਸਾਡੇ ਨਾਲ ਵਾਅਦਾ ਕੀਤਾ। ਅਸੀਂ ਇਹ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਨਸ਼ਿਆਂ ਤੇ ਵੀ ਠੱਲ ਪਾਈ ਆ, ਨਸ਼ਿਆਂ ਨੂੰ ਵੀ ਤਿਆਗਣ ਦੇ ਕੀਤੀ ਹੈ ਤੇ ਇੱਕ ਉਹਨੇ ਬਹੁਤ ਵੱਡਾ ਉਪਰਾਲਾ ਕੀਤਾ ਕਿ ਦਸ ਲੱਖ ਦੀ ਸਕੀਮ ਚਲਾਈ ਆ, ਜਿਹੜੀ ਕਿ ਗਰੀਬ ਤੋਂ ਗਰੀਬ ਹਰੇਕ ਪਰਿਵਾਰ ਵਾਸਤੇ ਸ- ਫਾਇਦਾ ਹੋਊਗਾ। ਤੇ ਅਸੀਂ
ਮਹਾਰਾਜ, ਜਿਸ ਤਰ੍ਹਾਂ ਨਾਲ ਪ੍ਰਾਈਮ ਮਿਨਿਸਟਰ ਜਿਹੜੇ ਸਾਹਿਬ ਜਿਹੜੇ ਆ ਡੇਰਾ ਸੱਚਖੰਡ ਬੱਲਾਂ ਆਏ ਨੇ, ਉਸ ਤੋਂ ਬਾਅਦ ਫਿਰ ਅਹ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਏਅਰਪੋਰਟ ਜਿਹੜਾ ਉਹਦਾ ਨਾਮ ਰੱਖਿਆ ਜਾਂਦਾ ਹੈ। ਪਹਿਲਾਂ ਇਹਦੇ ਲਈ ਸਾਡੇ ਸਮਾਜ ਨੇ ਜਾਂ ਸੰਤਾਂ ਮਹਾਂਪੁਰਸ਼ਾਂ ਨੇ ਬੜਾ ਸੰਘਰਸ਼ ਕੀਤਾ ਜੀ, ਤੇ ਤਾਂ ਇਹਨੂੰ ਇਹਨੂੰ ਕਿਸ ਤਰ੍ਹਾਂ ਨਾਲ ਦੇਖਦੇ ਹੋ ਸ਼੍ਰੀ ਗੁਰੂ ਰਵਿਦਾਸ ਮਹਾਰਾਜ?
ਦੇਖੋ ਜੀ, ਅਸੀਂ ਤਾਂ ਬਹੁਤ ਖੁਸ਼ ਹਾਂ। ਅਸੀਂ ਤਾਂ ਇੰਨੇ ਖੁਸ਼ ਹਾਂ ਕਿ ਸਾਨੂੰ ਸਾਡੇ ਡੇਰਿਆਂ ਵਿੱਚ ਪੀ ਐਮ ਸਾਹਿਬ ਆਏ ਆ, ਨਹੀਂ ਤਾਂ ਕਦੀ ਵੀ ਸਾਡੇ ਕਿਸੇ ਵੀ ਡੇਰੇ ਵਿੱਚ ਪੀ ਐਮ ਨਹੀਂ ਆਏ ਸੀ। ਅਸੀਂ ਤਾਂ ਸੰਤ ਮਹਾਰਾਜ ਨਿਰੰਜਨ ਦਾਸ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹਨੇ ਥਰੂ ਸਾਡੀ ਕੌਮ ਨੂੰ ਸਾਡੇ ਡੇਰਿਆਂ ਵਿੱਚ ਪੀ ਐਮ ਤੇ ਸੀ ਐਮ ਆਉਣ ਲੱਗੇ ਆ। ਨਹੀਂ ਤਾਂ ਕਦੀ ਵੀ ਇੰਨਾ ਮੌਕਾ ਨਹੀਂ ਸਾਡੇ ਡੇਰਿਆਂ 'ਚ ਆਏ। ਤੇ ਅਸੀਂ ਸੀ ਐਮ ਸਾਹਿਬ ਦਾ ਵੀ ਬਹੁਤ ਧੰਨਵਾਦ ਕਰਦੇ, ਸੰਤ ਨਿਰੰਜਨ ਦਾਸ ਜੀ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਵਾਸਤੇ ਏਅਰਪੋਰਟ ਤੇ ਹੋਰ ਸਾਰੀਆਂ ਸਹੂਲਤਾਂ ਦਿੱਤੀਆਂ। ਕਾਂਸ਼ੀ ਜਾ ਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜ- ਉਤਸਵ ਮਨਾਉਂਦੇ ਆ। ਅਸੀਂ ਸਾਰੀਆਂ ਸੰਗਤਾਂ ਦੇ, ਸਾਰੇ ਸਰਕਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਸਾਰੀਆਂ ਕਿਸੇ ਪਾਰਟੀ ਦਾ ਵਿਰੋਧ ਨਹੀਂ ਕਰਦੇ। ਅਸੀਂ ਸਾਰੀਆਂ ਪਾਰਟੀਆਂ ਨਾਲ, ਸਾਰੇ ਮਹਾਂਪੁਰਸ਼ਾਂ ਨਾਲ, ਸਾਰੇ ਪੀਰਾਂ ਫਕੀਰਾਂ ਤੇ ਮਹਾਰਾਜ ਸਾਰਿਆਂ ਨਾਲ ਅਸੀਂ ਨਮਸਕਾਰ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਦਾ ਹੀ ਰਬਾਨੇ ਰਹਿਣਾ ਤੇਰੇ, ਧੰਨ ਬਾਬਾ ਬਖਰ ਸਿੰਘ ਜੀ, ਸਦਾ ਹੀ ਰਬਾਨੇ ਰਹਿਣਾ। ਓ ਧੰਨ ਬਾਬਾ ਬਖਰ ਸਿੰਘ ਜੀ, ਧੰਨ ਬਾਬਾ ਬਖਰ। ਪੜੋ ਪੜੋ ਸਾਰੀ ਸੰਗਤ।
ਹਾਂ, ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਨਾ, ਸੰਤ ਹਮਾਰੀ ਓਟ ਸਤਾਨੀ, ਸੰਤ ਹਮਾਰਾ ਗਹਿਣਾ। ਗਹਿਣਾ ਦੀਜਦੇ ਸਾਧੂ ਔਖੇ ਵੇਲੇ ਦਾ। ਹਾਂ, ਗਹਿਣਾ ਦੀਜਦੇ ਸਾਧੂ ਔਖੇ ਵੇਲੇ ਦਾ, ਗਹਿਣਾ ਦੀਜਦੇ ਸਾਧੂ ਔਖੇ ਵੇਲੇ ਦਾ।
ਹਰ ਸੋ ਹੀਰਾ ਛਾਡ ਕੇ ਕਰਿ ਆਨ ਕੀ ਆਸ, ਤੇ ਨਰ ਦੋਜਕ ਜਾਹੇਂਗੇ ਸਤ ਭਾਖੈ ਰਵਿਦਾਸ। ਹਰ ਸੋ ਹੀਰਾ ਛਾਡ ਕੇ ਕਰਿ ਆਨ ਕੀ ਆਸ, ਤੇ ਨਰ ਦੋਜਕ ਜਾਹੇਂਗੇ ਸਤ ਭਾਖੈ ਰਵਿਦਾਸ। ਜਨ ਰਵਿਦਾਸ ਰਾਮ ਰੰਗ ਰਾਤਾ, ਇਉ ਗੁਰ ਪ੍ਰਸਾਦ ਨਰਕ ਨਹੀਂ ਜਾਤਾ।
ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਅਤੀ ਸਤਿਕਾਰਨੀਏ, ਅਤੀ ਪੂਜਨੀਕ, ਬ੍ਰਹਮਲੀਨ ਇੱਕ ਸੌ ਅੱਠ ਸੰਤ ਬਾਬਾ ਪਾਪਖਰ ਸਿੰਘ ਜੀ ਮਹਾਰਾਜ, ਉਹਨਾਂ ਦੇ ਤਪੋ ਸਥਾਨ ਤੇ ਆਪ ਸਮੂਹ ਸਾਧ ਸੰਗਤ ਉਹਨਾਂ ਦੇ ਅਸ਼ੀਰਵਾਦ ਲੈਣ ਲਈ ਆਪ ਜੀ ਇੱਥੇ ਪਹੁੰਚੇ ਹੋ। ਗੱਦੀ ਨਸ਼ੀਨ ਅਤੀ ਸਤਿਕਾਰਨੀਏ ਇੱਕ ਸੌ ਅੱਠ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ, ਜੋ ਕਿ ਇੱਕ ਬਹੁਤ ਹੀ ਸਹਿਜ ਅਵਸਥਾ ਵਾਲੇ ਮਹਾਂਪੁਰਸ਼ ਨੇ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਉਸ ਸੰਦੇਸ਼ ਨੂੰ ਅੱਗੇ ਲਿਜਾਣ ਵਾਸਤੇ ਮਹਾਂਪੁਰਸ਼ ਉਸੇ ਰਸਤੇ ਤੇ ਚੱਲ ਕੇ ਸੰਗਤਾਂ ਨਾਲ ਅਤੀ ਪ੍ਰੇਮ, ਮਹਾਂਪੁਰਸ਼ਾਂ ਦੇ ਨਾਲ ਅਤੀ ਪ੍ਰੇਮ ਕਰਦੇ ਹਨ। ਸਤਿਗੁਰ ਦੀ ਹਜ਼ੂਰੀ ਵਿੱਚ ਬੈਠ ਕੇ ਸਾਨੂੰ ਇੱਕ ਗੱਲ ਦਾ ਵਿਚਾਰ ਕਰਨਾ ਚਾਹੀਦਾ ਕਿ ਸਾਡੇ ਆਉਣ ਦਾ ਪ੍ਰਯੋਜਨ ਕੀ, ਅਸੀਂ ਕਿਸ ਕਰਨ ਵਾਸਤੇ ਆਏ ਹਾਂ। ਕਿਸੇ ਵੇਲੇ ਅਸੀਂ ਆਨੇ ਤਾਂ ਜ਼ਰੂਰ ਹਾਂ, ਪਰ ਆਏ ਕਿਸ ਕੰਮ ਲਈ ਸਾਨੂੰ ਪਤਾ ਹੀ ਨਹੀਂ ਹੁੰਦਾ। ਉਸ ਪਤੇ ਨੂੰ, ਉਸ ਯਾਦ ਨੂੰ ਤਾਜ਼ਾ ਕਰਨ ਵਾਸਤੇ ਅਸੀਂ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਬੈਠ ਕੇ ਹਰੀ ਜਸ kirtan, ਪ੍ਰਵਚਨ, ਗੁਰੂ ਦੇ ਮਾਰਗ ਤੇ ਚੱਲਣ ਦਾ ਇੱਕ ਉਤਸ਼ਾਹ ਔਰ ਪ੍ਰੇਰਨਾ ਲੈ ਕੇ ਜਾਂਦੇ ਹਾਂ। ਮੰਚ ਤੇ ਬਿਰਾਜਮਾਨ ਬੇਅੰਤ ਮਹਾਂਪੁਰਸ਼ ਅਤੀ ਸਤਿਕਾਰਨੀय ਸੰਤ ਬਾਬਾ ਜਗੀਰ ਸਿੰਘ ਜੀ ਮਹਾਰਾਜ ਅਤੇ ਹੋਰ ਵੀ ਸੰਤ ਮਹਾਂਪੁਰਸ਼ ਬੈਠੇ, ਸਾਰਿਆਂ ਮਹਾਂਪੁਰਸ਼ਾਂ ਨੂੰ ਦਾਸ ਵੱਲੋਂ ਕੋਟੀ ਕੋਟੀ ਪ੍ਰਣਾਮ।
ਕਿਉਂਕਿ ਸ਼ਾਸਤਰ ਲਿਖਦੇ, ਸਾਧੂ ਨਾਮ ਦਰਸ਼ਨਮ ਪੁੰਨਿਅਮ ਤੀਰਥਮ ਭੂਤਾ ਹੀ ਸਾਧਵਾ, ਕਾਲਾਇਨ ਫਲਤੇ ਸਦਿ ਸਾਧੂ ਸਮਾਗਮਾ। ਕਿਉਂਕਿ ਮਹਾਪੁਰਸ਼ਾਂ ਦੇ ਦਰਸ਼ਨ ਕਰਨ ਮਾਤਰ ਨਾਲ ਹੀ ਗਿਆਨ ਦਾ ਪ੍ਰਗਟਾਵਾ ਹੁੰਦਾ ਹੈ। ਅਗਰ ਅਸੀਂ ਗੁਰੂ ਸਾਹਿਬ ਨੂੰ ਪੜ੍ਹੀਏ, ਮਹਾਰਾਜ ਕਹਿੰਦੇ ਨੇ ਕਿ ਹੇ ਜੀਵ, ਤੂੰ ਵਿਚਾਰ ਕਰ, ਪੰਚ ਤੱਤ ਨੂੰ ਸਤਿਗੁਰਾਂ ਨੇ ਸਿਰਜਿਆ ਔਰ ਸਿਰਜ ਕੇ ਆਪਣੀ ਜੋਤ ਨੂੰ ਵਿੱਚ ਬਿਰਾਜਮਾਨ ਕੀਤਾ ਤੇ ਤੈਨੂੰ ਮਨੁੱਖ ਬਣਾ ਕੇ ਰੱਖ ਦਿੱਤਾ। ਤੇ ਉਹ ਮਨੁੱਖ ਕੀ ਕਰ ਰਿਹਾ ਸੰਸਾਰ ਵਿੱਚ? ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਦੇਖੇ ਦੇਖੇ ਸੁਣੇ ਬੋਲੇ ਦੌੜਿਓ ਫਿਰਤ ਹੈ। ਇਹ ਸਤਿਗੁਰ ਦੀ ਅਪਾਰ ਕਿਰਪਾ ਹੈ, ਅਪਾਰ ਬਖਸ਼ਿਸ਼ ਹੈ ਕਿ ਅਸੀਂ ਉਸ ਦੇ ਹੁਕਮ ਦੇ ਰਾਹੀਂ ਚੱਲ ਰਹੇ ਹਾਂ, ਫਿਰ ਰਹੇ ਹਾਂ, ਦੇਖ ਰਹੇ ਹਾਂ, ਖਾ ਰਹੇ ਹਾਂ। ਕਿਸ ਦੀ ਕਿਰਪਾ ਹੈ? ਉਸ ਪਰਮ ਪਿਤਾ ਪਰਮਾਤਮਾ ਦੀ ਕਿਰਪਾ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਵਿਚਾਰੀਏ, ਉਹਨਾਂ ਨੇ ਉਪਦੇਸ਼ ਦਿੱਤਾ ਕਿ ਤੁਮਰੇ ਭਜਨ ਕਟੈ ਜਮ ਫਾਸਾ, ਭਗਤ ਹੇਤ ਗਾਵੈ ਰਵਿਦਾਸਾ। ਹੇ ਪਰਮ ਪਿਤਾ ਪਰਮਾਤਮਾ, ਮੈਂ ਤੇਰੇ ਚਰਨਾਂ ਵਿੱਚ ਬੇਨਤੀ ਕਰਦਾ ਹਾਂ। ਉਹ ਕਿਹੜੀ ਬੇਨਤੀ ਸੀ? ਮਨ ਬਚ ਕਰਮ ਰਸ ਕਸੈ ਲੁਭਾਨਾ। ਤਿੰਨ ਪ੍ਰਕਾਰ ਦਾ ਸਿਮਰਨ ਲਿਖਿਆ ਗਿਆ ਹੈ। ਕਿਹੜਾ ਸਿਮਰਨ? ਬਚਨ ਦੇ ਰਾਹੀਂ। ਜਦੋਂ ਮਹਾਪੁਰਸ਼ ਕੋਈ ਪ੍ਰਵਚਨ ਸੁਣਾਉਂਦੇ ਨੇ, ਕੋਈ ਸੰਤ ਜਨ kirtan ਕਰਦੇ ਨੇ, ਤੇ ਉਹਦੀ ਟਨਕਾਰ ਸਾਡੇ ਹਿਰਦੇ ਵਿੱਚ ਵੱਜਦੀ ਹੈ। ਕਿਉਂਕਿ ਕੋਈ ਗਾਣਾ ਗਾਵੇ, ਕੋਈ ਭਜਨ ਗਾਵੇ, ਉਸ ਦੇ ਬੋਲ ਤਾਂ ਸਮਝ ਆਉਂਦੇ ਨੇ, ਪਰ ਜਦੋਂ ਕੋਈ ਸਾਜ਼ ਵੱਜਦਾ ਹੈ, ਜਿਸ ਤਰ੍ਹਾਂ ਚਿਮਟਾ ਵੱਜਦਾ ਹੈ, ਢੋਲਕੀ ਵੱਜਦੀ ਹੈ, ਤਬਲਾ ਵੱਜਦਾ ਹੈ, ਛੈਣੇ ਵੱਜਦੇ ਨੇ, ਉਹਨਾਂ ਦੇ ਬੋਲ ਕੇਵਲ ਵਜਾਉਣ ਵਾਲਾ ਜਾਣਦਾ, ਹੋਰ ਕੋਈ ਨਹੀਂ ਜਾਣ ਸਕਦਾ ਜਾਂ ਸਮਝ ਹੋਵੇ। ਮਹਾਰਾਜ ਕਹਿੰਦੇ ਜਦੋਂ ਅਸੀਂ ਕਿਸੇ ਮਹਾਪੁਰਸ਼ਾਂ ਦੇ ਰਾਹੀਂ, ਗੁਰੂ ਦੇ ਬਚਨਾਂ ਦੇ ਰਾਹੀਂ ਕੋਈ ਬਚਨ ਸੁਣਦੇ ਹਾਂ ਤੇ ਉਹਦੀ ਟਨਕਾਰ ਸਾਡੇ ਹਿਰਦੇ ਵਿੱਚ ਵੱਜਦੀ ਹੈ ਤੇ ਸਾਨੂੰ ਗੁਰੂ ਨਾਲ ਪ੍ਰੇਮ ਪੈਦਾ ਹੁੰਦਾ ਹੈ, ਸਾਨੂੰ ਗੁਰੂ ਨਾਲ ਪਿਆਰ ਪੈਦਾ ਹੁੰਦਾ ਹੈ। ਇਸ ਦਾ ਮਾਧਿਅਮ ਕੀ ਹੈ?
ਇਸ ਦਾ ਮਾਧਿਅਮ ਇਹ ਹੈ ਕਿ ਸਰੋਤਾ ਜਿਤਨਾ ਅੱਛਾ ਹੋਵੇਗਾ, ਉਸ ਦੀ ਟਨਕਾਰ, ਉਸ ਦੀ ਜਗਿਆਸਾ, ਉਸ ਦਾ ਪ੍ਰੇਮ ਉਤਨਾ ਜ਼ਿਆਦਾ ਪ੍ਰਫੁੱਲਤ ਹੋਵੇਗਾ। ਅਸੀਂ ਇਹ ਗੱਲ ਰੋਜ਼ ਕਹਿੰਦੇ ਆ ਕਿ ਸਿਮਰਨ ਕਰੋ, ਸਿਮਰਨ ਕਰੋ, ਪਰ ਸਿਮਰਨ ਕਰਦਿਆਂ ਕਰਦਿਆਂ ਜਿਹੜਾ ਸਿਮਰਨ ਵਿੱਚ ਸਮਾ ਜਾਵੇ, ਉਹਨੂੰ ਸੰਤ ਜਨ ਮਹਾਪੁਰਸ਼ ਅਕਾਲ ਪੁਰਖ ਦੀ ਜੋਤ ਕਹਿੰਦੇ ਹਾਂ।